ਜਿਹੜੀਆਂ ਟਿਕਟਾਂ ਦੀ ਵੰਡ ਹੋਈ ਆ, ਉਹਦੇ ਵਿੱਚ ਪੁਰਾਣੇ ਬਹੁਤ ਵਲੰਟੀਅਰ ਇਹੋ ਜਿਹੇ ਸੀਗੇ ਜਿਨ੍ਹਾਂ ਨੂੰ ਟਿਕਟ ਨਹੀਂ ਮਿਲੀ। ਪਾਰਟੀ ਨੇ ਮੌਜੂਦਾ MLA doctor Kashmir Singh Sohal ਦੀ ਵਾਈਫ ਨੂੰ ਟਿਕਟ ਦੇ ਦਿੱਤੀ।
ਲਗਭਗ 10 ਸਾਲ ਬਾਅਦ ਤਰਨਤਾਰਨ ਦੇ ਵਿੱਚ ਨਗਰ ਕੌਂਸਲ ਚੋਣਾਂ ਹੋਣ ਜਾ ਰਹੀਆਂ ਨੇ ਅਤੇ ਇੱਥੇ ਚੋਣ ਅਖਾੜਾ ਇਸ ਕਦਰ ਭਖਿਆ ਹੈ ਕਿ 3 ਨੰਬਰ ਵਾਰਡ ਦੀ ਸੀਟ ਜਿਹੜੀ ਹੈ ਸਭ ਤੋਂ ਹੌਟ ਬਣੀ ਹੋਈ ਹੈ। ਜੀ ਹਾਂ, ਜਿੱਥੋਂ ਕਿ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ MLA Tarn Taran, ਉਹਨਾਂ ਦੀ ਧਰਮ ਪਤਨੀ ਬੀਬਾ ਨਵਜੋਤ ਕੌਰ ਜੀ ਮੈਦਾਨ ਦੇ ਵਿੱਚ ਨੇ, ਤਾਂ ਉੱਥੇ ਹੀ ਇੱਥੋਂ ਆਮ ਆਦਮੀ ਪਾਰਟੀ ਦੇ ਨਾਰਾਜ਼ ਹੋਏ ਦੂਸਰੇ ਆਜ਼ਾਦ ਦੇ ਜਿਹੜੇ ਆ ਉਹਨਾਂ ਦੇ ਵੱਲੋਂ ਫਾਰਮ ਭਰੇ ਗਏ ਨੇ। ਤਾਂ ਗੱਲਬਾਤ ਕਰਕੇ ਜਾਣਦੇ ਆ ਕਿ ਉਹਨਾਂ ਦੀ ਟਿਕਟ ਕੱਟੀ ਜਾਣ ਤੇ ਕਿਹੜੀਆਂ ਹੋਰ ਗੱਲਾਂ ਤੋਂ ਨਾਰਾਜ਼ ਹੋਏ ਨੇ, ਕਿਉਂਕਿ ਅੱਜ ਤਸਵੀਰਾਂ ਦੇ ਵਿੱਚ ਤੁਸੀਂ ਇਹ ਵੀ ਵੇਖ ਰਹੇ ਹੋਵੋਗੇ ਕਿ ਉਹਨਾਂ ਨੂੰ ਚੋਣ ਨਿਸ਼ਾਨ ਮਾਈਕ ਮਿਲਦੇ ਸਾਰ ਹੀ ਸ਼ੂਕੋ ਸ਼ੂ ਗੱਡੀਆਂ ਜਿਹੜੀਆਂ ਨੇ ਹੂਟਰ ਵਜਾਉਂਦੀਆਂ ਘਰ ਦੇ ਵਿੱਚ ਪਹੁੰਚੀਆਂ ਅਤੇ ਮਨਾਉਣ ਦਾ ਵੀ ਯਤਨ ਕੀਤਾ ਗਿਆ ਕਿ ਉਹ ਆਪਣੇ ਕਾਗਜ਼ ਵਾਪਸ ਲੈ ਲੈਣ ਤੇ ਆਮ ਆਦਮੀ ਪਾਰਟੀ ਨੂੰ ਸਮਰਥਨ ਦੇ ਦੇਣ, ਪਰ ਉਹਨਾਂ ਦੇ ਵੱਲੋਂ ਸਮਰਥਨ ਨਾ ਦੇਣ ਦੀ ਗੱਲ ਜਿਹੜੀ ਹੈ ਉਹ ਕੀਤੀ ਗਈ ਹੈ। ਤਾਂ ਆਜ਼ਾਦ ਉਮੀਦਵਾਰ ਵਜੋਂ ਵਾਰਡ ਨੰਬਰ 3 ਤੋਂ ਯਾਦਵਿੰਦਰ ਸਿੰਘ ਚਾਹਲ, ਉਹਨਾਂ ਦੇ ਧਰਮ ਪਤਨੀ ਬੀਬਾ ਜਤਿੰਦਰ ਕੌਰ ਜੀ ਜਿਹੜੇ ਨੇ ਉਹ ਇਲੈਕਸ਼ਨ ਲੜ ਰਹੇ ਨੇ ਮੌਜੂਦਾ ਵਿਧਾਇਕ ਦੇ ਧਰਮ ਪਤਨੀ ਸ਼੍ਰੀਮਤੀ ਬੀਬਾ ਨਵਜੋਤ ਕੌਰ ਜੀ ਦੇ ਖਿਲਾਫ। ਤਾਂ ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਬਣੇ ਨੇ। ਹੌਟ ਸੀਟ, ਪੂਰੇ ਸ਼ਹਿਰ ਦੀ ਜਿਹੜੀ ਨਜ਼ਰ ਹੈ ਉਹ ਇਸ ਟਾਈਮ ਤੇ ਇਸ ਸੀਟ ਵੱਲ ਜਿਹੜੀ ਹੈ ਉਹ ਵਧੀ ਹੈ, ਕਿਉਂਕਿ ਇੱਥੋਂ ਵਿਧਾਇਕ ਦੀ ਪਤਨੀ ਚੋਣ ਅਖਾੜੇ ਦੇ ਵਿੱਚ ਹੈ। ਅਤੇ ਵੱਡੀ ਗੱਲ ਇਹ ਹੈ ਕਿ ਲੋਕ ਵੀ ਜਿਹੜੇ ਨੇ ਪਿਛਲੇ 3 ਸਾਲ ਤੋਂ ਜੇ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਨੇ ਤਾਂ ਟੁੱਟੇ ਵੀ ਬਹੁਤ ਜ਼ਿਆਦਾ ਨੇ। ਮੇਰੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਜੀ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਵਾਗਤ, ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਕਾਰਨ ਹੈ ਆਮ ਆਦਮੀ ਪਾਰਟੀ ਦੇ ਅੱਜ ਖਿਲਾਫ ਝੰਡਾ ਚੁੱਕਿਆ ਤੁਸੀਂ ਆਜ਼ਾਦ ਉਮੀਦਵਾਰ ਵਜੋਂ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਪਾਰਟੀ ਦੇ ਲਈ ਬਹੁਤ ਜ਼ਿਆਦਾ ਵਲੰਟੀਅਰਾਂ ਨੇ ਸਖਤ ਮਿਹਨਤ ਕੀਤੀ ਸੀਗੀ। ਮਤਲਬ ਉਹਨਾਂ ਵਲੰਟੀਅਰਾਂ ਨੂੰ ਇਸੇ ਆਸ ਸੀਗੀ ਵੀ ਐਮਸੀ ਦੀ ਇਲੈਕਸ਼ਨ ਵਿੱਚ ਉਹਨਾਂ ਨੂੰ ਖੜਨ ਦਾ ਮੌਕਾ ਦਿੱਤਾ ਜਾਊਗਾ, ਪਰ ਜਿਹੜੀਆਂ ਟਿਕਟਾਂ ਦੀ ਵੰਡ ਹੋਈ ਆ, ਉਹਦੇ ਵਿੱਚ ਪੁਰਾਣੇ ਬਹੁਤ ਵਲੰਟੀਅਰ ਇਹੋ ਜਿਹੇ ਸੀਗੇ ਜਿਨ੍ਹਾਂ ਨੂੰ ਟਿਕਟ ਨਹੀਂ ਮਿਲੀ। ਇਸ ਕਰਕੇ ਉਹ ਸਾਰੇ ਨਾਰਾਜ਼ਗੀ ਦੇ ਤੌਰ ਤੇ ਪਿਛਾਂਹ ਹਟ ਕੇ ਬੈਠ ਗਏ ਆ। ਸਾਡੇ ਵਾਰਡ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਹੋਇਆ ਕਿ ਸਾਨੂੰ ਆਸ ਸੀ ਕਿ ਚਲੋ ਜਿਹੜਾ ਇਸ ਵਾਰਡ ਤੋਂ ਕੋਈ ਹੋਰ ਪੁਰਾਣਾ ਕੈਂਡੀਡੇਟ ਵੀ ਆ, ਉਹਨੂੰ ਮੌਕਾ ਮਿਲਣਾ ਚਾਹੀਦਾ ਵਾ, ਪਰ ਪਾਰਟੀ ਨੇ ਮੌਜੂਦਾ MLA doctor Kashmir Singh Sohal ਦੀ ਵਾਈਫ ਨੂੰ ਟਿਕਟ ਦੇ ਦਿੱਤੀ। ਇਸ ਕਰਕੇ ਅਸੀਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੜਨ ਦਾ ਫੈਸਲਾ ਕੀਤਾ ਕਿ ਅਸੀਂ ਪਾਰਟੀ ਨੂੰ ਇਹ ਹੀ ਦੱਸਣਾ ਚਾਹੁੰਦੇ ਸੀ ਕਿ ਜੇ ਅਸੀਂ ਮਤਲਬ ਆਜ਼ਾਦ ਉਮੀਦਵਾਰ ਦੇ ਤੌਰ ਤੇ ਵੀ ਜਿੱਤ ਹਾਸਲ ਕਰਦੇ ਹਾਂ ਤੇ ਸਾਡੇ ਵਿੱਚ ਇੰਨੀ ਵਲੰਟੀਅਰਾਂ ਦੇ ਵਿੱਚ ਇੰਨੀ ਪਾਵਰ ਹੈਗੀ ਸੀਗੀ ਵੀ ਉਹ ਪਾਰਟੀ ਲਈ ਅੱਜ ਵੀ ਖੜ ਸਕਦੇ ਆ, ਪਰ ਸਾਨੂੰ ਮੌਕਾ ਨਹੀਂ ਦਿੱਤਾ ਗਿਆ।
ਜੀ, ਕਿੰਨੇ ਕੁ ਲੋਕ ਜਿਹੜੇ ਨੇ ਆਮ ਆਦਮੀ ਪਾਰਟੀ ਤੋਂ ਇਸ ਵਾਰਡ ਦੇ ਨਾਲ ਨਾਲ, ਵੈਸੇ ਜੇ ਗੱਲ ਕੀਤੀ ਜਾਵੇ, ਬਹੁਤ ਸਾਰੇ ਲੋਕ ਜੇ ਜੁੜੇ ਨੇ ਤਾਂ ਆਮ ਆਦਮੀ ਪਾਰਟੀ ਤੋਂ ਟੁੱਟੇ ਵੀ ਨੇ, ਤਾਂ ਕਾਰਨ ਕੀ ਮੇਨ ਮੰਨਦੇ ਹੋ ਤੁਸੀਂ? ਕਿ ਕੱਲਾ ਟਿਕਟ ਦਾ ਹੀ ਹੈ ਜਾਂ ਕੋਈ ਹੋਰ ਵੀ ਸੀਗਾ?
ਨਹੀਂ ਜੀ, ਵੇਖੋ, ਜਿਸ ਦਿਨ ਤੋਂ MLA ਸਾਹਿਬ ਬਣੇ ਆ, ਉਸ ਤੋਂ ਬਾਅਦ ਉਹਨਾਂ ਨੇ ਸ਼ਹਿਰ ਦੇ ਵਿੱਚ ਕੋਈ ਕੰਮ ਹੀ ਨਹੀਂ ਹੋਣ ਦਿੱਤਾ। ਜਿੰਨੇ ਵੀ ਵਲੰਟੀਅਰ ਆ, ਉਹਨਾਂ ਦਾ ਕੋਈ ਵੀ ਕੰਮ ਨਹੀਂ ਹੁੰਦਾ, ਸਿਰਫ ਉਹੀ ਕੰਮ ਹੁੰਦੇ ਆ ਜਿਹੜੇ MLA ਸਾਹਿਬ ਦੁਆਰਾ ਆਖੇ ਜਾਂਦੇ ਆ। ਕਿਉਂਕਿ ਤੁਸੀਂ ਵੇਖੋ ਕਿ ਪਰਿਵਾਰਵਾਦ ਚੱਲ ਰਿਹਾ ਵਾ। MLA ਸਾਹਿਬ ਨੇ ਆਪਣੇ ਹੀ ਭਣੇਵੇਂ ਨੂੰ, ਜਿਹੜਾ ਕਿ ਇਸ ਹਲਕੇ ਨਾਲ ਸੰਬੰਧਿਤ ਵੀ ਨਹੀਂ ਆ, ਉਹਨੂੰ PA ਲਾਇਆ ਵਾ ਤੇ ਹੁਣ ਆਪਣੀ ਪਤਨੀ ਨੂੰ ਟਿਕਟ ਦਵਾ ਦਿੱਤੀ ਆ ਕਿ ਇਹ ਉਹਨਾਂ MC ਬਣ ਕੇ ਤੇ ਉਹ ਮੇਅਰ ਦੀ ਕੁਰਸੀ ਤੱਕ ਪਹੁੰਚ ਜਾਣਗੇ।
ਜੀ ਜੀ। ਆਮ ਆਮ ਕਰਕੇ ਸੱਤਾ ਦੇ ਵਿੱਚ ਆਈ ਪਾਰਟੀ ਦੇ ਵਿੱਚ ਤੁਸੀਂ ਖਾਸ ਕੀ ਵੇਖਿਆ ਹੈ? ਆਮ ਆਦਮੀ ਪਾਰਟੀ ਜਿਹੜੀ ਹੈ, ਜਦੋਂ ਸੱਤਾ ਦੇ ਵਿੱਚ ਆਈ ਸੀ ਤਾਂ ਉਹ ਕਹਿੰਦੇ ਸੀ ਅਸੀਂ ਆਮ ਘਰਾਂ ਤੋਂ ਉੱਠੇ, ਤੇ ਆਮ ਘਰਾਂ ਦੇ ਵਿੱਚ ਤਾਂ ਟਿਕਟਾਂ ਹੀ ਨਹੀਂ ਗਈਆਂ।
ਜਦੋਂ ਅਸੀਂ ਲੋਕਾਂ 'ਚ ਵਿਚਰਦੇ ਸੀਗੇ, ਉਦੋਂ ਇਹੀ ਕਹਿੰਦੇ ਸੀਗੇ ਵੀ ਇਹ ਤੁਹਾਨੂੰ ਬਦਲਾਅ ਲਿਆਉਣ ਦੀ ਜ਼ਰੂਰਤ ਆ। ਵੇਖੋ, ਕਾਂਗਰਸੀਆਂ ਨੇ ਆਹ ਕੰਮ ਨਹੀਂ ਕੀਤੇ, ਅਕਾਲੀਆਂ ਨੇ ਆਹ ਕੰਮ ਨਹੀਂ ਕੀਤੇ, ਆਮ ਆਦਮੀ ਪਾਰਟੀ ਆਊਗੀ ਤੇ ਤੁਹਾਡੇ ਹਰ ਕੰਮ ਹੋਣਗੇ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਹੀਂ ਆਊਗੀ। ਤੇ ਹੁਣ ਤੁਸੀਂ ਵੇਖਿਆ ਹੀ ਆ ਕਿ ਆਪਣੇ ਹਲਕੇ ਦਾ ਕੀ ਹਾਲ ਆ, MLA ਸਾਹਿਬ ਨੇ ਕਿੰਨੇ ਕੁ ਕੰਮ ਕੀਤੇ ਆ। ਤੇ ਉਹਦੇ ਤੋਂ ਮੈਨੂੰ ਲੱਗਦਾ ਵਾ ਕਿ ਕਾਫੀ ਵਲੰਟੀਅਰ ਜਿਹੜੇ ਨਾਰਾਜ਼ ਆ। ਨਾਰਾਜ਼ਗੀ ਦਾ ਤੁਹਾਨੂੰ ਵੀ ਪਤਾ ਵਾ, ਤੁਸੀਂ ਲਿਸਟ ਵੇਖੋਗੇ ਤੇ ਆਮ ਆਦਮੀ ਪਾਰਟੀ ਦੇ ਹੀ ਕਿੰਨੇ ਜ਼ਿਆਦਾ ਵਰਕਰ, ਇੱਕ ਵਾਰਡ ਦੇ ਵਿੱਚੋਂ ਪੰਜ ਪੰਜ, ਛੇ ਛੇ ਵਰਕਰ ਜਿਹੜੇ ਆ, ਉਹ ਆਜ਼ਾਦ ਉਮੀਦਵਾਰ ਦੇ ਤੌਰ ਤੇ ਉਹਨਾਂ ਨੇ ਕਾਗਜ਼ ਦਾਖਲ ਕਰਵਾ ਦਿੱਤੇ ਆ।
ਜੀ, ਕਿੰਨੇ ਸਮੇਂ ਤੋਂ ਤੁਸੀਂ ਆਮ ਆਦਮੀ ਪਾਰਟੀ ਦੇ ਲਈ ਮਿਹਨਤ ਕਰ ਰਹੇ ਹੋ ਅਤੇ ਕਿੱਥੇ ਕਿੱਥੇ ਜਾ ਕੇ ਆਮ ਆਦਮੀ ਪਾਰਟੀ ਦੇ ਲਈ ਚੋਣ ਪ੍ਰਚਾਰ ਵੀ ਕੀਤਾ ਜੀ?
ਅਸੀਂ ਪਿਛਲੇ 5 ਸਾਲਾਂ ਤੋਂ ਆਮ ਆਦਮੀ ਪਾਰਟੀ ਲਈ ਵਰਕ ਕੀਤਾ ਵਾ। ਅਸੀਂ ਆਪਣਾ ਦਫ਼ਤਰ ਵੀ ਆਮ ਆਦਮੀ ਪਾਰਟੀ ਲਈ, ਜਦੋਂ MLA ਸਾਹਿਬ ਦੀ ਇਲੈਕਸ਼ਨ ਸੀਗੀ, ਅਸੀਂ ਆਪਣਾ ਦਫ਼ਤਰ ਦਿੱਤਾ ਵਾ। ਅਸੀਂ ਬਹੁਤ ਜ਼ਿਆਦਾ ਵਰਕ ਕੀਤਾ। ਉਸ ਟਾਈਮ ਤੇ ਅਸੀਂ ਪਾਰਟੀ ਲਈ ਖੜੇ ਸੀਗੇ ਜਦੋਂ ਕੋਈ ਵੀ ਬਾਈ ਫੇਸ ਸਾਹਮਣੇ ਨਹੀਂ ਆਉਣਾ ਚਾਹੁੰਦਾ ਸੀਗਾ। ਅਸੀਂ ਉਸ ਟਾਈਮ ਤੇ ਕਿੰਨੀਆਂ ਮਹਿਲਾਵਾਂ ਨੂੰ ਇਕੱਠਿਆਂ ਕੀਤਾ ਸੀਗਾ। ਅੱਜ ਤੁਸੀਂ ਵੇਖੋ ਕਿ ਮਹਿਲਾਵਾਂ ਦਾ ਕਿੰਨਾ ਕੁ ਇਕੱਠ ਰਹਿ ਗਿਆ। ਸਾਰੇ ਟੁੱਟ ਕੇ, ਨਿਰਾਸ਼ ਹੋ ਕੇ ਸਾਰੇ ਤੇ ਘਰ ਬੈਠ ਗਏ। ਇਸ ਚੀਜ਼ ਦਾ ਖਮਿਆਜਾ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਭੁਗਤਣਾ ਪੈਣਾ।
3 ਨੰਬਰ ਵਾਰਡ ਤੋਂ ਨਤੀਜੇ ਕੀ ਵੇਖਦੇ ਹੋ ਅਤੇ ਉਹਨਾਂ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ? ਕਿੰਨਾ ਕੁ ਹੁਣ ਤੱਕ ਤੁਸੀਂ ਵਿਚਰੇ ਹੋ ਉਹਨਾਂ ਦੇ ਵਿੱਚ?
ਮੈਂ ਵੇਖੋ ਜੀ, ਇਕੱਲਾ 3 ਨੰਬਰ ਵਾਰਡ ਤੋਂ ਨਹੀਂ, ਜਦੋਂ ਇਲੈਕਸ਼ਨ ਸੀਗੀ, ਅਸੀਂ ਹਰ ਵਾਰਡ ਦੇ ਵਿੱਚ ਜਾ ਕੇ ਕੰਮ ਕੀਤਾ ਵਾ। ਵਾਰਡਾਂ ਤੋਂ ਇਲਾਵਾ ਪਿੰਡਾਂ ਦੇ ਵਿੱਚ ਵੀ ਜਾ ਕੇ ਅਸੀਂ ਲੋਕਾਂ ਦੇ ਵਿੱਚ ਵਿਚਰੇ ਹਾਂ। MLA ਸਾਹਿਬ ਦੇ ਵਾਈਫ ਤੇ ਤੁਹਾਨੂੰ ਪਤਾ ਹੀ ਆ, ਲੋਕਾਂ ਨੂੰ ਵੀ ਪਤਾ ਵਾ ਕਿ ਕਿੰਨਾ ਕੁ ਲੋਕਾਂ ਦੇ ਘਰਾਂ 'ਚ ਜਾਂਦੇ ਰਹੇ ਆ। ਮੈਂ ਲੋਕਾਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਸਾਨੂੰ ਸੇਵਾ ਦਾ ਮੌਕਾ ਦਿੱਤਾ ਜਾਵੇ, ਕਿਉਂਕਿ ਭਾਵੇਂ ਸਾਡੇ ਕੋਲ ਜਿੱਥੋਂ ਤੱਕ ਵੀ ਹੋ ਸਕਿਆ ਸੀਗਾ, ਸਾਡੇ ਘਰ ਦੇ ਦਰਵਾਜ਼ੇ ਹਮੇਸ਼ਾ ਲੋਕਾਂ ਲਈ ਖੁੱਲ੍ਹੇ ਰਹੇ ਆ ਤੇ ਜਿੱਥੋਂ ਤੱਕ ਵੀ ਅਸੀਂ ਲੋਕਾਂ ਦੀ ਮਦਦ ਕਰ ਸਕਦੇ ਸੀ, ਅਸੀਂ ਕਰਦੇ ਰਹੇ ਹਾਂ।
ਅੱਜ ਸਮੁੱਚੀ ਆਮ ਆਦਮੀ ਪਾਰਟੀ ਦੀ ਮਾਝੇ ਦੀ ਟੀਮ ਤੁਹਾਡੇ ਘਰ ਪਹੁੰਚੀ, ਕੀ ਗੱਲਬਾਤ ਹੋਈ, ਕੀ ਕਹਿਣਾ ਚਾਹੋਗੇ ਜੀ?
ਵੇਖੋ ਜੀ, ਹੁਣ ਤੇ ਚੋਣ ਨਿਸ਼ਾਨ ਮਿਲ ਗਿਆ ਸੀਗਾ। ਉਹ ਉਹਨਾਂ ਦੇ ਚਲੋ ਟੀਮ ਦਾ ਇਹੀ ਸੀਗਾ ਕਿ ਆਪਾਂ ਜਿਸ ਤਰ੍ਹਾਂ ਪਹਿਲਾਂ ਵਰਕ ਕੀਤਾ ਕਿ ਸਾਰਿਆਂ ਨੇ ਰਲ ਮਿਲ ਕੇ, ਤੇ ਹੁਣ ਵੀ ਆਪਾਂ MLA ਸਾਹਿਬ ਨੂੰ ਹੀ ਸਪੋਰਟ ਕਰੀਏ। ਉਹਨਾਂ ਦੇ ਚਲੋ ਹੁਣ ਤੇ ਕੁਝ ਹੋ ਨਹੀਂ ਸਕਦਾ ਸੀਗਾ, ਅਸੀਂ ਆਪਣੇ ਪੇਪਰ ਵਾਪਸ ਨਹੀਂ ਲਏ, ਅਸੀਂ ਇਲੈਕਸ਼ਨ ਲੜਨੀ ਆ।
ਇਹ ਫੈਸਲਾ 3 ਨੰਬਰ ਵਾਰਡ ਦੇ ਲੋਕਾਂ ਦਾ ਹੈ ਜਾਂ ਤੁਹਾਡਾ ਆਪਣਾ ਸੀ?
ਨਹੀਂ, ਲੋਕਾਂ ਦੀ ਜ਼ਿਆਦਾ ਸਪੋਰਟ ਆ।
ਅੱਛਾ ਜੀ।
ਲੋਕਾਂ ਦਾ ਫੈਸਲਾ ਵਾ, ਕਿਉਂਕਿ ਜਦੋਂ ਲੋਕਾਂ ਨੇ ਹੀ ਮੈਨੂੰ ਸਪੋਰਟ ਕੀਤਾ ਵਾ ਤੇ ਮੈਂ ਫੇਰ ਹੀ ਇਲੈਕਸ਼ਨ ਲੜਨ ਦੇ ਚਾਹਵਾਨ ਹੋਈ ਆ। ਇਸ ਕਰਕੇ ਮੈਂ ਕੋਈ ਵੀ ਫੈਸਲਾ ਲੋਕਾਂ ਦੀ ਸਲਾਹ ਤੋਂ ਬਿਨਾਂ ਨਹੀਂ ਵਾਪਸ ਲੈ ਸਕਦੀ ਸੀਗੀ।
ਜੀ, ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਮੌਜੂਦ ਨੇ ਯਾਦਵਿੰਦਰ ਚਾਹਲ, ਬਲਾਕ ਪ੍ਰਧਾਨ ਵੀ ਰਹੇ ਤੇ ਪੰਜਾਬ ਸਿੱਖਿਆ ਬੋਰਡ ਦੇ ਮੈਂਬਰ ਵੀ ਨੇ। ਤਾਂ ਕੀ ਕਰ ਰਹੇ ਅੱਜ ਪਾਰਟੀ ਦੇ ਉਲਟ ਜਿਹੜੀ ਚੋਣ ਲੜਨ ਦਾ ਜਿਹੜਾ ਉਹਨਾਂ ਫੈਸਲਾ ਕੀਤਾ ਤੇ ਕਿੰਨਾ ਕੁ ਸਹੀ ਮੰਨਦੇ ਨੇ, ਕਿੰਨੇ ਕੁ ਵਰਕਰਾਂ ਨੇ ਸਾਥ ਦਿੱਤਾ? ਚਾਹਲ ਸਾਹਿਬ, ਕੀ ਕਹਿਣਾ ਚਾਹੋਗੇ, ਜਿਹੜੀ ਇਹ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਜ਼ਿੰਮੇਵਾਰੀ ਵੀ ਮਿਲੀ ਤੇ ਅੱਜ ਪੂਰਾ ਸਮੁੱਚੀ ਆਮ ਆਦਮੀ ਪਾਰਟੀ ਦੀ ਮਾਝੇ ਦੀ ਟੀਮ ਤੁਹਾਡੇ ਘਰ ਪਹੁੰਚੀ, ਕੀ ਗੱਲਬਾਤ ਹੋਈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਜੀ ਮੈਂ ਗ੍ਰੇਟ ਨਿਊਜ਼ ਦਾ ਜਿਹੜਾ ਉਹ ਧੰਨਵਾਦ ਕਰਦਾ ਜੀ, ਦਲਜੀਤ ਜੀ ਤੁਹਾਡਾ ਵੀ।
ਜੀ ਜੀ
ਵੇਖੋ ਜੀ, ਪਾਰਟੀ ਨੇ ਜਦੋਂ ਸਾਡੇ ਹੱਕ ਜਿਹੜੇ ਆ ਉਹ ਨੱਪ ਲਏ, ਜਦੋਂ ਪਾਰਟੀ ਨੇ ਜੋ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ ਵੀ ਸਾਨੂੰ ਉਹਨਾਂ ਨੇ ਟਿਕਟ ਦਾ ਅਸੀਂ ਉਹਨਾਂ ਅਗਾੜੀ ਆਪਣੀ ਦਾਅਵੇਦਾਰੀ ਠੋਕੀ ਸੀ, ਉਹਨਾਂ ਨੇ ਨਹੀਂ ਦਿੱਤੀ। ਤੇ ਜਿੱਥੇ ਜਦੋਂ ਪਰਿਵਾਰਵਾਦ ਦੀ ਗੱਲ ਆ ਗਈ, MLA ਸਾਹਿਬ ਦੀ ਵਾਈਫ ਨੂੰ ਟਿਕਟ ਦਿੱਤੀ ਗਈ, ਉਸ ਤੋਂ ਬਾਅਦ ਜਿਹੜਾ ਵਾ ਉਹ ਲੋਕਾਂ ਦੇ ਵਿੱਚ ਜਿਹੜਾ ਵਾ ਨਾਰਾਜ਼ਗੀ ਸੀਗੀ। ਜੇ ਅਸੀਂ ਨਹੀਂ ਵੀ ਖਲੋਂਦੇ ਸੀਗੇ ਤੇ ਤਾਂ ਵੀ ਲੋਕਾਂ ਨੇ ਵੋਟਾਂ ਇਹਨਾਂ ਨੂੰ ਨਹੀਂ ਪਾਉਣੀਆਂ ਸੀਗੀਆਂ। ਜੇ ਅਸੀਂ ਅੱਜ ਜਿੱਤਦੇ ਹਾਂ ਤੇ ਜਿੱਤ ਕੇ ਜਿਹੜੀ ਟਿਕਟ ਆ ਉਹ ਪਾਰਟੀ ਦੀ ਝੋਲੀ 'ਚ ਹੀ ਪਾਵਾਂਗੇ। ਇਸ ਕਰਕੇ ਪਾਰਟੀ ਦੀ ਨਾਰਾਜ਼ਗੀ, ਲੋਕਾਂ ਦੀ ਨਾਰਾਜ਼ਗੀ MLA ਸਾਹਿਬ ਨਾਲ ਵਾ, ਸਾਡੇ ਨਾਲ ਨਹੀਂ ਗੀ। ਤੇ ਜੇ ਅਸੀਂ ਆਜ਼ਾਦ ਖਲੋਤੇ ਹਾਂ ਤੇ ਅਸੀਂ ਸਿਰਫ ਤੇ ਸਿਰਫ ਲੋਕਾਂ ਲਈ ਖਲੋਤੇ ਹਾਂ ਤੇ ਪਾਰਟੀ ਲਈ ਖਲੋਤੇ ਹਾਂ ਕਿ ਸਾਨੂੰ ਪਾਰਟੀ ਦਾ ਜਿਹੜਾ ਵਾ, ਸਾਨੂੰ ਜੋ ਲੋਕਾਂ ਦਾ ਫਤਵਾ ਵਾ ਉਹ ਸਾਨੂੰ ਮਿਲਦਾ ਪਿਆ ਵਾ, ਲੋਕਾਂ ਦਾ ਸਾਡੇ ਤੇ ਬਹੁਤ ਜ਼ਿਆਦਾ ਭਰੋਸਾ ਵਾ, ਅਸੀਂ ਲੋਕਾਂ ਦਾ ਇਹ ਭਰੋਸਾ ਕਦੇ ਟੁੱਟਣ ਨਹੀਂ ਦੇਵਾਂਗੇ। ਤੇ MLA ਸਾਹਿਬ ਨੇ ਤੋੜਿਆ, ਰੱਜ ਕੇ ਤੋੜਿਆ ਵਾ, ਕਦੇ ਕਿਸੇ ਨੂੰ ਮਿਲੇ ਨਹੀਂ ਕਿ ਕਦੀ ਕਿਸੇ ਦਾ ਬੂਹਾ ਨਹੀਂ ਖੋਲ੍ਹਿਆ ਕਿਸੇ ਨੂੰ ਮਿਲਣ ਵਾਸਤੇ। ਤੇ ਉਸ ਚੀਜ਼ ਤੋਂ ਫਿਰ ਸਾਨੂੰ ਜਦੋਂ ਟਿਕਟ ਨਹੀਂ ਦਿੱਤੀ ਗਈ ਤੇ ਅਸੀਂ ਉਹਦੇ ਲਈ ਅਸੀਂ ਫਿਰ ਚੋਣ ਮੈਦਾਨ ਦੇ ਵਿੱਚ ਉਤਰੇ ਹਾਂ।
ਅੱਜ ਮੰਤਰੀ ਲਾਲਜੀਤ ਸਿੰਘ ਭੁੱਲਰ ਘਰ ਆਏ ਮਨਾਉਣ ਵਾਸਤੇ, ਕਾਗਜ਼ ਵਾਪਸ ਕਰਾਉਣ ਵਾਸਤੇ ਸਮੁੱਚੀ ਟੀਮ ਜਿਹੜੀ ਆਈ ਹੈ ਤੁਹਾਡੇ ਵੱਲੋਂ ਕਿਹਾ ਜਾ ਰਿਹਾ, ਤੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਜਿਹੜੇ ਤੁਹਾਡੇ ਮਨ ਦੇ ਵਿਚਾਰ ਨੇ ਤੁਹਾਡੇ, ਤੁਸੀਂ ਵਾਰਡ ਦੇ ਜਿੰਨੇ ਲੋਕ ਆ ਉਹਨਾਂ ਦੇ ਜਿਹੜਾ ਵਾ ਪਹਿਲ ਦਿੱਤੀ ਜਾਂ ਫਿਰ ਆਪਣੀ ਪਾਰਟੀ ਨੂੰ ਜਿਨ੍ਹਾਂ ਨੂੰ ਤੁਸੀਂ ਛੱਡਿਆ ਜੀ?
ਦੇਖੋ ਜੀ, ਮੈਂ ਵਾਰਡ ਦੇ ਲੋਕਾਂ ਨੂੰ ਪਹਿਲ ਦਿੱਤੀ ਆ। ਜਦੋਂ ਮੇਰੇ ਨਾਲ ਮੇਰੀ ਸੰਗਤ ਜਿਹੜੀ ਵਾਰਡ ਦੀ ਸੀ ਜਾਂ ਮੇਰੇ ਤਰਨਤਾਰਨ ਦੀ ਸੀ, ਉਹ ਜਦੋਂ ਮੇਰੇ ਨਾਲ ਖੜੀ ਆ ਤੇ ਫਿਰ ਮੈਨੂੰ ਕਾਹਦਾ ਡਰ? ਮੈਂ ਤੇ ਲੋਕਾਂ ਦੀ ਆਵਾਜ਼ ਜਿਹੜੀ ਉਹੀ ਚੁੱਕੀ ਆ। ਜਦੋਂ ਮੰਤਰੀ ਸਾਹਿਬ ਜਿਹੜੇ ਮੇਰੇ ਲਾਲਜੀਤ ਭੁੱਲਰ ਜੀ ਨੇ, ਮੇਰੇ ਵੱਡੇ ਭਰਾ ਨੇ, ਬੜਾ ਉਹਨਾਂ ਦਾ ਮੇਰੇ ਨਾਲ ਪ੍ਰੇਮ ਰਿਹਾ, ਸ਼ੁਰੂ ਤੋਂ ਬੜਾ ਪਿਆਰ ਕਰਦੇ ਆ, ਸਾਰੀ ਟੀਮ ਹੀ ਬਹੁਤ ਪਿਆਰ ਕਰਦੀ ਆ।
ਪਰ ਕਿਤੇ ਨਾ ਕਿਤੇ ਆ ਕੇ ਜਦੋਂ MLA ਸਾਹਿਬ ਦੀ ਵਾਈਫ ਦੀ, ਜਾਂ ਕਹਿ ਸਕਦੇ ਹਾਂ ਕਿ MLA ਸਾਹਿਬ ਦੇ ਆਪਣੇ ਤੇ ਗੱਲ ਆ ਗਈ ਕਿ ਮੈਂ ਟਿਕਟ ਜਿਹੜੀ ਹੈ ਬਾਹਰ ਨਹੀਂ ਜਾਣ ਦੇਣੀ, ਤੇ ਉੱਥੇ ਜਾ ਕੇ ਵਿਵਾਦ ਸਾਡਾ ਜਿਹੜਾ ਖੜਾ ਹੋਇਆ, ਜਦੋਂ ਪਰਿਵਾਰਵਾਦ ਤੇ ਗੱਲ ਆਈ ਹੈ। ਜਦੋਂ ਅਸੀਂ ਲੋਕਾਂ ਦੇ ਵਿੱਚ ਵਾਅਦੇ ਕੀਤੇ, ਆਮ ਆਦਮੀ ਪਾਰਟੀ ਨੇ ਵਾਅਦੇ ਕੀਤੇ ਕਿ ਪਰਿਵਾਰਵਾਦ ਨੂੰ ਬੜਾਵਾ ਨਹੀਂ ਦਿੱਤਾ ਜਾਊਗਾ, ਪਰ ਜਦੋਂ ਕਿਤੇ ਪਾਰਟੀ ਨੇ ਵੀ ਅੱਖਾਂ ਮੀਟ ਲਈਆਂ, ਫਿਰ ਉੱਥੇ ਦੁੱਖ ਹੁੰਦਾ ਵਾ, ਹਰ ਇੱਕ ਵਲੰਟੀਅਰ ਨੂੰ ਹੁੰਦਾ ਵਾ ਤੇ ਹਰ ਇੱਕ ਵਰਕ ਕਰਨ ਵਾਲੇ ਬੰਦੇ ਨੂੰ ਹੁੰਦਾ, ਜਿਹਨੇ ਪਾਰਟੀ ਨਾਲ ਵਰਕ ਕੀਤਾ ਹੋਵੇ, ਕਈਆਂ ਸਾਲਾਂ ਤੋਂ ਕੀਤਾ ਹੋਵੇ, ਪੈਸਾ ਵੀ ਲਾਇਆ ਹੋਵੇ, ਫਿਰ ਦਿਨ ਰਾਤ ਇੱਕ ਕੀਤਾ ਹੋਵੇ, ਤੇ ਫਿਰ ਵੀ ਜਦੋਂ ਬੰਦੇ ਨੂੰ ਕੋਈ ਹੱਕ ਨਾ ਮਿਲੇ ਤੇ ਉਹਦੇ ਲਈ ਫਿਰ ਖੜਨਾ ਪੈਂਦਾ ਹੈ ਜੀ।
ਨਗਰ ਕੌਂਸਲ ਦੀਆਂ ਚੋਣਾਂ ਨੇ ਤੇ ਕਹਿੰਦੇ ਕਿ ਵਿਕਾਸ ਤਾਂ ਹੀ ਹੋ ਸਕਦਾ ਜਿਹੜੀ ਪਾਰਟੀ ਦੀ ਸਰਕਾਰ, ਉਸੇ ਪਾਰਟੀ ਦੇ MLA, ਉਸੇ ਪਾਰਟੀ ਦੇ ਮੰਤਰੀ, ਉਸੇ ਪਾਰਟੀ ਦੇ ਪੰਚ ਸਰਪੰਚ, ਉਸੇ ਪਾਰਟੀ ਦੇ ਕੌਂਸਲਰ ਹੋਣ। ਤਾਂ MLA ਸਾਹਿਬ ਨੇ ਇਹ ਵੀ ਕਿਹਾ ਕਿ ਆਪਾਂ ਘਪਲਾ ਵੀ ਬੜਾ ਤਗੜਾ ਕੱਢਿਆ ਸੀ, ਅਸੀਂ ਵਿਕਾਸ ਦੀ ਹਨੇਰੀ ਲਿਆਂਦੀ। ਤੁਹਾਨੂੰ ਕੀ ਲੱਗਦਾ, ਕਿਹੜਾ ਵਿਕਾਸ ਹੋਇਆ ਤਰਨਤਾਰਨ ਦਾ ਪਿਛਲੇ 3 ਸਾਲਾਂ 'ਚ?
ਜੇ ਘਪਲਾ ਕੱਢਿਆ ਸੀ ਤੇ ਘਪਲੇ ਮਾਰੇ ਵੀ ਆ, ਉਹ ਤਾਂ ਨਹੀਂ ਨਾ ਕਦੀ ਦੱਸੇ ਵੀ। ਤੇ ਚਲੋ ਆ ਜਾਊਗਾ ਸਮਾਂ, ਸਾਹਮਣੇ ਆ ਜਾਊਗਾ ਜੀ, ਜਦੋਂ ਅਸੀਂ ਜਿੱਤ ਕੇ ਜਾਵਾਂਗੇ। ਬਿਲਕੁਲ ਜਿਸ ਤਰ੍ਹਾਂ ਲੋਕਾਂ ਦੇ ਵਿੱਚ ਅਸੀਂ ਪਹਿਲਾਂ ਪ੍ਰਚਾਰ ਕੀਤਾ ਸੀਗਾ ਕਿ ਅਸੀਂ ਪਾਰਦਰਸ਼ੀ ਸਰਕਾਰ ਲਿਆਵਾਂਗੇ, ਪਾਰਦਰਸ਼ੀ ਲੋਕਾਂ ਦੇ ਸਾਹਮਣੇ ਦੱਸਾਂਗੇ ਵੀ ਆਹ ਕੁਛ ਅਸੀਂ ਕੀਤਾ ਵਾ ਤੇ ਆਹ ਕੁਛ ਅਸੀਂ ਨਹੀਂ ਕੀਤਾ, ਤੇ ਉਸੇ ਤਰ੍ਹਾਂ ਹੀ ਹੋਊਗਾ। ਜੇ ਜਿੱਤ ਕੇ ਅਸੀਂ ਪਾਰਟੀ ਦੇ ਕਮੇਟੀ ਘਰ ਦੇ ਵਿੱਚ ਜਾਂਦੇ ਹਾਂ, ਮਿਊਨਸੀਪਲ ਦੇ ਹਾਊਸ ਦੇ ਵਿੱਚ ਜਾਂਦੇ ਹਾਂ, ਤੇ ਅਸੀਂ ਜ਼ਰੂਰ ਲੋਕਾਂ ਦੇ ਸਾਹਮਣੇ ਪਾਰਦਰਸ਼ੀ ਸਾਰੇ ਚਿਹਰੇ ਲਿਆਵਾਂਗੇ ਵੀ ਕਿਹੜਾ ਬੰਦਾ ਕੀ ਕਰ ਰਿਹਾ ਵਾ। ਉੱਥੇ ਤੁਸੀਂ ਵੇਖਿਆ ਹੀ ਹੋਣਾ ਵਾ, ਉੱਥੋਂ ਦਾ ਸਿਸਟਮ ਜਿਹੜਾ ਉਹ ਬਿਲਕੁਲ ਸਹੀ ਨਹੀਂਗਾ। ਅਫਸਰ ਨਹੀਂ ਬੈਠਦੇ ਵੀ, ਲੋਕਾਂ ਨੂੰ ਹਰਾਸਮੈਂਟ ਕੀਤਾ ਜਾਂਦਾ ਵਾ, ਲੋਕੀ ਛੱਤੀ ਛੱਤੀ ਗੇੜੇ ਮਾਰਦੇ ਨੇ, ਉਸ ਤੋਂ ਬਾਅਦ ਵੀ ਲੋਕਾਂ ਨੂੰ ਕਿਹਾ ਜਾਂਦਾ ਕੋਈ ਗੱਲ ਨਹੀਂ, ਦੇ ਦਿਆਂਗੇ, ਵੇਖ ਲਾਂਗੇ, ਅੱਜ ਸਿਸਟਮ ਨਹੀਂ ਚੱਲਦਾ ਵੀ, ਅੱਜ ਜੇ ਨਹੀਂ ਹੁੰਦਾ ਵੀ, ਕਿਉਂਕਿ ਕੋਈ ਮਾਈ ਬਾਪ ਹੀ ਨਹੀਂ ਹੈਗਾ ਵੀ MLA ਸਾਹਿਬ ਦੇ ਘਰੋਂ ਚੱਲ ਰਿਹਾ ਵਾ ਨਗਰ ਕੌਂਸਲਰ, ਤੇ ਉਹ ਨਗਰ ਕੌਂਸਲ ਜਿਹੜਾ ਉਹ MLA ਸਾਹਿਬ ਦੇ ਘਰੋਂ ਚੱਲ ਰਿਹਾ ਵਾ। ਜੇ MLA ਸਾਹਿਬ ਕਹਿੰਦੇ ਆ ਤੇ ਅਫਸਰ ਬਹਿੰਦੇ ਆ, ਨਹੀਂ ਕਹਿੰਦੇ ਤੇ ਨਹੀਂ ਬਹਿੰਦੇ।
ਜੀ, ਬਹੁਤ ਬਹੁਤ ਧੰਨਵਾਦ ਹੈ ਸਾਡੇ ਨਾਲ ਗੱਲਬਾਤ ਕਰਨ ਲਈ ਤੇ ਸਾਨੂੰ ਸਮਾਂ ਦੇਣ ਲਈ। ਚਾਹਲ ਸਾਹਿਬ ਤੁਹਾਡਾ।
Thank you ਜੀ, ਧੰਨਵਾਦ।
ਸੋ ਇਹ ਸਨ 3 ਨੰਬਰ ਵਾਰਡ ਤੋਂ ਯਾਦਵਿੰਦਰ ਸਿੰਘ ਚਾਹਲ, ਆਮ ਆਦਮੀ ਪਾਰਟੀ ਦੇ ਰੁੱਸੇ ਹੋਏ ਇੱਕ ਸਿਪਾਹੀ ਅਤੇ ਬੜੀ ਮਿਹਨਤ ਕੀਤੀ, ਪਰ ਉਸ ਮਿਹਨਤ ਦਾ ਕਿਤੇ ਨਾ ਕਿਤੇ ਮੁੱਲ ਨਾ ਪੈਣ ਦਾ ਵੀ ਉਹਨਾਂ ਨੂੰ ਜਿਹੜਾ ਹੈ ਉਹ ਗੁੱਸਾ ਹੈ, ਤਾਂ ਉਹਨਾਂ ਨੇ ਦੱਸਿਆ ਹੈ। ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਖਾਸ ਕਰਕੇ ਵਾਰਡ ਨੰਬਰ 3 ਦੇ ਨਿਵਾਸੀ ਅਤੇ ਜਿੰਨੇ ਵੀ ਲੋਕ ਹੋਰ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਸੀ, ਤੁਸੀਂ ਆਪਣੀ ਰਾਏ ਜਿਹੜੀ ਕਮੈਂਟ ਬਾਕਸ ਦੇ ਵਿੱਚ ਦੇ ਸਕਦੇ ਹੋ ਤੇ ਬਣੇ ਰਹੋ ਸਾਡੇ ਨਾਲ, ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ।